ਦੋਸਤੋ, ਆਪਣੇ ਚੈਨਲ ਤੇ ਹੈਗਾ ਤੁਹਾਡਾ ਸਵਾਗਤ ਸਵਾਗਤ।
ਇੱਕ ਚਾਰਜ
ਤੇ ਜਿਵੇਂ ਅੱਜ ਕੱਲ੍ਹ ਇਲੈਕਟ੍ਰਿਕ ਸਕੂਟੀਆਂ ਜੀਪਾਂ ਦਾ ਮੰਨ ਲਾ ਗ੍ਰੀਨ ਐਨਰਜੀ ਦਾ ਜ਼ਮਾਨਾ ਆ ਗਿਆ, ਤੇ ਗ੍ਰੀਨ ਮਾਸਟਰ ਵਾਲੇ ਇੱਕ ਜੀਪ ਲੈ ਕੇ ਆਇਆ ਇਲੈਕਟ੍ਰਿਕ, ਜਿਹਨੇ ਆਪਦਾ ਸ਼ੌਂਕ ਪੂਰਾ ਕਰਨਾ ਲੰਡੀ ਜੀਪ ਦਾ।
ਚਾਰਜ ਤੇ ਹੈਗਾ ਜੀ। ਇਹ ਵਾਲਾ ਮਾਡਲ ਹੀ ਆਪਣਾ ਦੋ ਲੱਖ ਨੱਬੇ ਹਜ਼ਾਰ ਰੁਪਏ ਦਾ ਜੀ। ਹਾਂਜੀ, ਆਪਣੀ ਆਪਣੀ ਮੈਨੂਫੈਕਚਰਿੰਗ ਹੈ
ਤੇ ਜੀਪ ਫਾਈਬਰ ਦੀ ਬਾਡੀ ਦੇ ਵਿੱਚ ਹੈਗੀ ਆ ਤਿਆਰ ਇਹ। ਕਿਰਾਂ ਤੁਹਾਨੂੰ ਮੋਟੀ ਇਹਦੀ ਲੁੱਕ ਦਿਖਾ ਦਿੰਦੇ ਆ ਤੇ ਕੀ ਇਹਦੀ ਕਪੈਸਿਟੀ ਹੈ, ਕਿਹੜੀ ਬੈਟਰੀ ਹੈ, ਸਾਰੀ ਡਿਟੇਲ ਚ ਗੱਲ ਕਰ- ਕਰਦੇ ਆ ਤੇ ਬਾਈ ਚ ਲੈਣੇ ਜਾਣਕਾਰੀ।
ਬਈ। ਇੱਕ ਬੈਟਰੀ ਇਹਦੀ ਮੰਨ ਲਓ ਵੀ ਤੁਸੀਂ ਇੱਕ ਵਾਰੀ ਚਾਰਜ ਕਰ ਲਿਆ, ਨੱਬੇ ਕਿਲੋਮੀਟਰ ਚੱਲਦੀ ਇੱਕ ਚਾਰਜ। ਇੱਕ ਬੈਟਰੀ ਹੈ ਲਿਥੀਅਮ।
ਇੱਕ ਹੀ ਦਿਨ ਹੈ, ਨੱਬੇ ਤੋਂ ਬਾਅਦ ਫਿਰ
ਆਹ ਦੇਖੋ, ਆਹ ਸਿਸਟਮ ਹੈ ਇਹਦਾ।
ਹਾਂਜੀ,
ਬਹੁਤ ਸੋਹਣੀ ਜੀਪ ਲੱਗੀ ਤੇ ਖਿੱਚ ਦਾ ਕੇਂਦਰ ਵੀ ਬਣੀ ਹੋਈ ਹੈ ਜੀਪ ਇਹ।
ਨਹੀਂ, ਅਲਟਰਨੇਟਰ ਨਹੀਂ ਲੱਗਿਆ ਹੈ। ਟੌਪ ਸਪੀਡ ਪੰਜਾਹ ਹੈ ਬਈ, ਅੰਡਰ ਸਪੀਡ ਵਹੀਕਲ ਹੈ, ਇਹਦੇ ਵਾਸਤੇ ਕੋਈ ਆਰਸੀ ਹੈ, ਕੋਈ ਪੇਪਰ ਵਰਕ ਦੀ ਲੋੜ ਨਹੀਂ ਹੈ।
ਬਹੁਤ ਜ਼ਿਆਦਾ ਮੰਨ ਲਓ ਕਸਟਮਰ ਇਹਦਾ ਲੈ ਰਿਹਾ ਜਾਣਕਾਰੀ ਇਹਦੇ ਬਾਰੇ ਵੀ ਕੀ ਗੱਲਬਾਤ ਆ।
ਜਦੋਂ ਬੈਟਰੀ ਡਾਊਨ ਹੋਈ ਗਈ।
ਆਪਾਂ ਵੀ ਲੈਣੇ ਜਾਣਕਾਰੀ ਆਨੇ ਬਾਈ ਤੋਂ ਜਾਣਕਾਰੀ। ਬਾਈ, ਕਿਹੜੀ ਕੰਪਨੀ ਹੈ ਗ੍ਰੀਨ ਮਾਸਟਰ, ਕਿੱਥੇ ਆਪਣੀ?
ਬਈ ਗ੍ਰੀਨ ਮਾਸਟਰ ਆਪਣਾ ਹੈਗਾ ਸਿਰਸਾ ਹਰਿਆਣਾ ਦੇ ਵਿੱਚ।
ਹਰਿਆਣਾ ਦੇ ਵਿੱਚ, ਠੀਕ ਆ।
ਹਾਂਜੀ,
ਤੇ ਪਹਿਲਾਂ ਤਾਂ ਪਤਾ ਦੱਸ ਦਈਏ ਕਿੰਨੇ ਮਾਡਲ ਆਉਂਦੇ ਵੀਰੇ ਆਪਣੇ ਇਹਦੇ ਗ੍ਰੀਨ ਬੈਟਰੀ ਵਾਲੇ?
ਆਪਣੇ ਕੋਲ ਕਾਫੀ ਮਾਡਲ ਆਉਂਦੇ, ਲਗਭਗ ਦਸ ਮਾਡਲ ਹੈਗੇ ਆਪਣੇ ਕੋਲ ਈਵੀ ਵਿੰਟੇਜ ਕਾਰ ਵਗੈਰਾ ਦੇ।
ਹੂੰ ਤੇ ਜਿਹੜੀ ਅੱਜ ਦੇ ਮੇਲੇ ਦੀ ਖਿੱਚ ਦਾ ਕੇਂਦਰ ਬਣੀ ਹੋਈ ਹੈ ਜੀਪ, ਇਹਦੀ ਕੀ ਡਿਟੇਲ ਨੇ, ਕੀ ਇਹਦੀਆਂ ਸਪੈਸੀਫਿਕੇਸ਼ਨ ਨੇ?
ਹਾਂਜੀ, ਇਹ ਬਈ ਆਪਣਾ ਮਿਡ ਮਾਡਲ ਹੈਗਾ।
ਵੈਸੇ ਮਿਡ ਮਾਡਲ ਹੈ ਇਹ।
ਠੀਕ ਹੈ ਜੀ। ਇਹ ਮੰਨ ਲਓ ਰੂਟੀਨ ਚ ਚੱਲਣ ਵਾਲਾ ਮਾਡਲ ਆਪਾਂ ਜਿਵੇਂ ਕਹਿ ਦਿੰਦੇ ਆ, ਸਭ ਤੋਂ ਜ਼ਿਆਦਾ ਸਾਡਾ ਇਹ ਸੇਲ ਹੋਣ ਵਾਲਾ ਮਾਡਲ ਹੈਗਾ।
ਹੂੰ ਹੂੰ
ਦੋ ਲੱਖ ਨੱਬੇ ਹਜ਼ਾਰ ਰੁਪਏ ਦਾ ਪ੍ਰਾਈਸ ਹੈ।
ਠੀਕ ਆ।
ਠੀਕ ਹੈ ਜੀ। ਇੱਕ ਵਾਰੀ ਚਾਰਜ ਹੋਏ ਤੇ ਨੱਬੇ ਕਿਲੋਮੀਟਰ ਚੱਲਦੀ ਹੈ ਜੀ।
ਠੀਕ ਆ।
ਠੀਕ ਹੈ, ਤੇ ਟੌਪ ਸਪੀਡ ਇਹਦੀ ਰਹਿੰਦੀ ਪੰਜਾਹ, ਪੰਜਾਹ ਦੀ ਸਪੀਡ ਤੇ ਟੌਪ ਹੈ ਇਹ।
ਫਿਫਟੀ ਪੰਜਾਹ ਦੀ ਸਪੀਡ ਆ ਦੋਸਤੋ ਇਹਦੀ। ਹੂੰ ਲੀਥੀਅਮ ਬੈਟਰੀ ਦੇ ਵਿੱਚ ਆ ਗਈ ਦੋਸਤੋ।
ਤੇ ਲੀਥੀਅਮ ਬੈਟਰੀ ਇਹਦੇ ਵਿੱਚ ਹੈਗੀ ਹੈ, ਦੋ ਸਾਲ ਦੀ ਇਹਦੀ ਵਾਰੰਟੀ ਦੇਵਾਂਗੇ ਲੀਥੀਅਮ ਬੈਟਰੀ ਦੀ।
ਠੀਕ ਆ।
ਤੇ ਜ਼ੀਰੋ ਤੇ ਤੁਸੀਂ ਚਾਰਜ ਲਾਤੀ ਤੇ ਚਾਰ ਘੰਟਿਆਂ ਦੇ ਵਿੱਚ ਫੁੱਲ ਚਾਰਜ ਹੋ ਜਾਊਗੀ, ਚਾਰ ਕੁ ਯੂਨਿਟਾਂ ਖਾਊਗੀ ਬਿਜਲੀ ਦੀਆਂ।
ਚਾਰ ਯੂਨਿਟ ਨਾਲ ਚਾਰ ਘੰਟਿਆਂ ਦੇ ਵਿੱਚ ਚਾਰਜ ਹੋ ਜੂਗੀ ਇਹ,
ਹਾਂ, ਆਲ ਓਵਰ ਬਾਡੀ ਜਿਹੜੀ ਇਹਦੀ ਹੈਗੀ ਫਾਈਬਰ ਦੀ ਹੈ। ਇਸ 'ਚ ਆਪਣੇ ਕੋਲ ਕਾਫੀ ਕਲਰ ਹੈਗੇ, ਕਾਫੀ ਮਾਡਲ ਹੈਗੇ, ਪ੍ਰੋਪਰ ਈਵੀ ਮੰਨ ਲਓ ਜੀਪ ਹੈਗੀ ਹੈ ਤੇ ਇਸ 'ਚ ਪ੍ਰੋਪਰ ਵਿੰਟੇਜ ਲੁੱਕ 'ਚ ਵੀ ਆਉਂਦੀ ਹੈ ਆਪਣੇ ਕੋਲ ਇੱਕ।
ਕੰਪਨੀ ਵੱਲੋਂ ਕਲੇਮ ਕੀਤਾ ਜਾਂਦਾ। ਹੂੰ ਤੇ ਹੋਰ ਕੀ ਸਪੈਸੀਫਿਕੇਸ਼ਨ ਹੈ ਵੀਰੇ ਇਹ ਮਾਡਲ ਦੀਆਂ?
ਫਿਲਹਾਲ ਇਸ ਮਾਡਲ ਤਾਂ ਆਹੀ ਸਪੈਸੀਫਿਕੇਸ਼ਨਸ ਹੈ, ਹੋਰ ਆਪਣੇ ਕੋਲ ਕਾਫੀ ਮਾਡਲ ਆਉਂਦੇ ਆ। ਉਧਰ ਆਪਣਾ ਨੰਬਰ ਹੈਗਾ ਸਟੋਰ ਦਾ, ਉਧਰ ਤੁਸੀਂ ਕੀ ਕਹਿੰਦੇ ਕੰਟੈਕਟ ਕਰ ਲਓ।
ਸ਼ੋਰੂਮ ਕਿੱਥੇ ਆਪਣਾ?
ਆਪਣਾ ਸ਼ੋਰੂਮ ਹੈਗਾ ਜੀ ਦਿੱਲੀ ਪੁਲ, ਸਿਰਸਾ, ਹਰਿਆਣਾ।
ਠੀਕ ਆ ਦੋਸਤੋ,
ਇਹਦਾ ਕਿੰਨਾ ਪ੍ਰਾਈਸ ਆ?
ਇਹ ਵਾਲਾ ਮਾਡਲ ਹੀ ਆਪਣਾ ਦੋ ਲੱਖ ਨੱਬੇ ਹਜ਼ਾਰ ਰੁਪਏ ਦਾ ਜੀ।
ਆ ਗਈ ਗੱਲਬਾਤ, ਬਾਕੀ ਸਾਰੀ ਡਿਟੇਲ ਚ ਦੇਤੀ ਇਹਨੇ ਜਾਣਕਾਰੀ।
ਬ੍ਰਦਰ, ਫਾਈਬਰ ਹੈ ਕਿ ਲੋਹਾ?
ਇਹ ਜੀ ਆਲ ਓਵਰ ਬਾਡੀ ਫਾਈਬਰ ਦੀ ਹੈ ਜੀ।
ਕਿੰਨੇ ਕਿਲੋਮੀਟਰ ਚੱਲ ਜਾਂਦੀ ਵੀਰੇ ਇਹ?
ਇੱਕ ਚਾਰ ਤੇ ਨੱਬੇ।
ਨੱਬੇ ਕਿਲੋਮੀਟਰ, ਪੰਜਾਹ ਦੀ ਸਪੀਡ ਹੈਗੀ,
ਹਾਂਜੀ,
ਬੈਟਰੀਆਂ ਦੀ
ਇੱਕ ਚਾਰਜ ਤੇ ਨੱਬੇ ਕਿਲੋਮੀਟਰ ਚੱਲਦੀ ਹੈ ਇਹ।
ਬੈਟਰੀ ਦੋ ਸਾਲ ਦੀ ਵਾਰੰਟੀ ਹੈ ਲਿਥੀਅਮ ਬੈਟਰੀ ਦੀ।
ਲੀਥੀਅਮ ਬੈਟਰੀ ਦੇ ਵਿੱਚ ਤੇ
ਪ੍ਰਾਈਸ ਕਿੰਨਾ ਵੀਰੇ ਇਹਦਾ?
ਇੱਕ ਚਾਰ ਤੇ ਨੱਬੇ। ਇਹ ਵਾਲੇ ਮਾਡਲ ਦਾ ਪ੍ਰਾਈਸ ਹੈਗਾ ਜੀ ਦੋ ਲੱਖ ਨੱਬੇ ਹਜ਼ਾਰ।
ਬੂਟ ਸਪੇਸ ਵਗੈਰਾ ਵਗੈਰਾ ਦਿੱਤੀ ਵੀ ਆ।
ਅੱਛਾ, ਇੱਕ ਚਾਰਜ ਤੇ ਨੱਬੇ ਹਜ਼ਾਰ ਚੱਲਦੀ ਹੈ।
ਹਾਂਜੀ,
ਬਾਕੀ ਜੇ ਮੇਰੇ ਫਾਈਬਰ ਬਾਡੀ ਆ ਗਈ ਦੀ ਵੀ ਕੋਈ ਹੈਗੀ ਗਾਰੰਟੀ ਵਾਰੰਟੀ?
ਨਹੀਂ, ਇਹਦੀ ਕੋਈ ਗਾਰੰਟੀ ਵਾਰੰਟੀ ਨਹੀਂ ਹੁੰਦੀ, ਕੀ ਕਹਿੰਦੇ ਨਾਰਮਲ।
ਇਹ ਹੋ ਜਾਂਦੀ ਰਿਪੇਅਰ ਵਗੈਰਾ ਜੇ ਕੋਈ ਮਰਜ਼ੀ?
ਹਾਂ, ਰਿਪੇਅਰ ਵਗੈਰਾ ਹੋ ਜਾਂਦੀ ਹੈ।
ਠੀਕ ਆ।
ਇਹ ਜੀ ਆਪਣੇ ਸਿਰਸਾ ਹਰਿਆਣਾ ਮੈਨੂਫੈਕਚਰਿੰਗ ਹੈ।
ਲੈ ਵੀ ਦੋਸਤੋ, ਕਿਵੇਂ ਲੱਗੀ ਜੀਪ ਤੁਹਾਨੂੰ ਉਹ ਦੱਸੋ, ਖਿੱਚ ਦਾ ਕਿਵੇਂ ਬਣੀ ਹੋਈ, ਸਾਰੇ ਇਹਦੇ ਬਾਰੇ ਪੁੱਛ ਰਹੇ ਆ।
ਇਹ ਜੀ ਆਪਣਾ ਦੋ ਲੱਖ ਨੱਬੇ ਹਜ਼ਾਰ ਰੁਪਏ ਦਾ।